ਅਮਰੀਕਾ ਨੇ H1B visa ਦੇ ਲਈ ਤਰੀਕ ਹੋਰ ਅੱਗੇ ਵਧਾ ਦਿੱਤੀ ਹੈ। ਯੂਐਸ ਸਰਕਾਰ ਨੇ ਅਕਤੂਬਰ 2026 ਤੱਕ ਇੰਟਰਵਿਊ ਟਾਲ ਦਿੱਤੇ ਨੇ। ਫੈਸਲੇ ਦੇ ਨਾਲ ਭਾਰੀ ਸੰਕਟ ਦੇ ਵਿੱਚ ਅਮਰੀਕਾ ਜਾਣ ਵਾਲੇ ਭਾਰਤੀ ਫਸ ਗਏ ਨੇ। ਅਮਰੀਕਾ ਵਿੱਚ ਕੰਮ ਕਰਨ ਵਾਲੇ ਤੇ ਉੱਥੇ ਨੌਕਰੀਆਂ ਦੀ ਤਿਆਰੀ ਕਰਨ ਵਾਲੇ ਭਾਰਤੀਆਂ ਦੇ ਲਈ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ। H1B ਤੇ ਸੰਬੰਧਿਤ H4 visa ਲਈ ਇੰਟਰਵਿਊ ਅਕਤੂਬਰ 2026 ਤੱਕ ਲਈ ਮੁਲਤਵੀ ਕਰਨ ਨਾਲ ਹਜ਼ਾਰਾਂ ਭਾਰਤੀ ਬਿਨੈਕਾਰਾਂ ਨੂੰ ਮੁਸ਼ਕਲ ਵਿੱਚ ਪਾ ਦਿੱਤਾ ਹੈ। ਲੰਬੀ ਉਡੀਕ ਸਿੱਧੇ ਤੌਰ ਤੇ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ, ਕਰੀਅਰ ਤੇ ਪਰਿਵਾਰਕ ਜੀਵਨ ਨੂੰ ਪ੍ਰਭਾਵਿਤ ਕਰ ਰਹੀ ਹੈ। ਅਮਰੀਕਾ ਵਿੱਚ ਕੰਮ ਕਰਨ ਦੇ ਲਈ ਪਰਿਵਾਰਕ ਮੈਂਬਰਾਂ ਦੇ ਲਈ H1B visa ਤੇ H4 visa ਦੇ ਲਈ ਅਰਜ਼ੀ ਦੇਣ ਵਾਲੇ ਭਾਰਤੀਆਂ ਲਈ ਇੰਟਰਵਿਊ ਦੀਆਂ ਤਰੀਕਾਂ ਵਾਰ-ਵਾਰ ਮੁਲਤਵੀ ਕੀਤੀਆਂ ਜਾ ਰਹੀਆਂ ਨੇ। ਸ਼ੁਰੂ ਦੇ ਵਿੱਚ ਇਹ ਇੰਟਰਵਿਊ ਦਸੰਬਰ 2025 ਤੋਂ ਮਾਰਚ 2026 ਤੱਕ ਲਈ ਮੁਲਤਵੀ ਕੀਤੇ ਗਏ ਸੀ। ਕੁਝ ਬਿਨੈਕਾਰਾਂ ਨੂੰ ਫਿਰ ਫਰਵਰੀ ਔਰ ਮਾਰਚ ਦੇ ਵਿੱਚ ਤਰੀਕਾਂ ਦਿੱਤੀਆਂ ਗਈਆਂ ਸੀ, ਪਰ ਹੁਣ ਉਹਨਾਂ ਨੂੰ ਵੀ ਅਕਤੂਬਰ ਤੱਕ ਮੁਲਤਵੀ ਕਰ ਦਿੱਤਾ ਗਿਆ। ਇਸ ਨਾਲ ਬਿਨੈਕਾਰਾਂ ਵਿੱਚ ਕਾਫੀ ਨਿਰਾਸ਼ਾ ਫੈਲ ਗਈ ਹੈ। ਵੀਜ਼ਾ ਪ੍ਰੋਸੈਸਿੰਗ ਵਿੱਚ ਦੇਰੀ ਦਾ ਮੁੱਖ ਕਾਰਨ ਸੋਸ਼ਲ ਮੀਡੀਆ ਸਕਰੀਨਿੰਗ ਦਾ ਵਧਿਆ ਹੋਇਆ ਦਾਇਰਾ ਹੈ। ਵੀਜ਼ਾ ਬਿਨੈਕਾਰਾਂ ਦੇ ਸੋਸ਼ਲ ਮੀਡੀਆ ਖਾਤਿਆਂ ਦੀ ਹੁਣ ਪਹਿਲਾਂ ਨਾਲੋਂ ਵਧੇਰੇ ਚੰਗੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਇਸ ਵਾਧੂ ਜਾਂਚ ਲਈ ਵਧੇਰੇ ਸਮਾਂ ਲੱਗ ਰਿਹਾ ਹੈ, ਜਿਸ ਨਾਲ ਵੀਜ਼ਾ ਪ੍ਰੋਸੈਸਿੰਗ ਹੌਲੀ ਹੋ ਰਹੀ ਹੈ। ਅਧਿਕਾਰੀ ਮੰਨਦੇ ਨੇ ਕਿ ਸੁਰੱਖਿਆ ਕਾਰਨਾਂ ਕਰਕੇ ਇਹ ਪ੍ਰਕਿਰਿਆ ਜ਼ਰੂਰੀ ਹੈ, ਪਰ ਇਸ ਨੇ ਵੀਜ਼ਾ ਬਿਨੈਕਾਰਾਂ ਦੇ ਲਈ ਮੁਸ਼ਕਲਾਂ ਵਧਾ ਦਿੱਤੀਆਂ ਨੇ। ਤਾਂ ਸੰਕਟ ਵਧੇਰੇ ਵੱਡਾ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਹੁਣ ਵੀਜ਼ਾ ਲੈਣ ਦੇ ਲਈ ਅਕਤੂਬਰ ਤੱਕ ਦਾ ਇੰਤਜ਼ਾਰ ਕਰਨਾ ਹੋਵੇਗਾ। ਅਮਰੀਕਾ ਨੇ H1B visa ਲਈ ਤਰੀਕ ਅੱਗੇ ਹੋਰ ਵਧਾ ਦਿੱਤੀ ਹੈ। ਯੂਐਸ ਸਰਕਾਰ ਨੇ ਅਕਤੂਬਰ 2026 ਤੱਕ ਇੰਟਰਵਿਊ ਟਾਲ ਦਿੱਤੇ ਨੇ। ਫੈਸਲੇ ਦੇ ਨਾਲ ਜਿਹੜੇ ਭਾਰਤੀ ਨੇ ਜੋ ਅਮਰੀਕਾ ਜਾਣ ਦੀ ਸੋਚ ਰਹੇ ਸੀ, ਉਹਨਾਂ ਦੇ ਲਈ ਇਹ ਵੱਡਾ ਸੰਕਟ ਹੈ।